ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ ਸਵਾਗਤ ਹੈ ਫਿਰ ਤੋਂ ਤੁਹਾਡੇ ਆਪਣੇ ਚੈਨਲ ਦੇ ਉੱਤੇ। ਅੱਜ ਅਸੀਂ ਸੂਟਸ ਲੈ ਕੇ ਆਏ ਹਾਂ, ਫੁਲਕਾਰੀ ਲੈ ਕੇ ਆਏ ਹਾਂ, ਸਟਾਲਸ ਲੈ ਕੇ ਆਏ ਹਾਂ, ਬਹੁਤ ਸਾਰੀ ਕਲੈਕਸ਼ਨ ਤੁਹਾਡੇ ਲਈ ਲੈ ਕੇ ਆਏ ਹਾਂ ਜੀ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਹੋਰ ਠੀਕ ਠਾਕ ਹੋ ਹਨਾ? ਹਾਲ ਚਾਲ ਪੁੱਛਣਾ ਤਾਂ ਭੁੱਲ ਹੀ ਗਈ। ਹੋਰ ਸਾਰੇ ਵਧੀਆ ਹੋ ਜੀ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ ਜੀ। ਇਹ ਜਿਹੜਾ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਔਰਗੈਂਜ਼ਾ ਦਾ ਫੈਬਰਿਕ ਰਹਿਣ ਵਾਲਾ ਹੈਗਾ। ਔਰਗੈਂਜ਼ਾ ਦਾ ਢਾਈ ਮੀਟਰ ਇਹ ਫੁਲਕਾਰੀ ਰਹਿਣ ਵਾਲੀ ਹੈ। ਦੁਪੱਟਾ ਹੈਗਾ ਔਰਗੈਂਜ਼ਾ ਦਾ, ਪਿਓਰ ਔਰਗੈਂਜ਼ਾ ਦਾ ਫੈਬਰਿਕ ਲੱਗਿਆ, ਫੁੱਲ ਹੈਵੀ। ਤੁਸੀਂ ਦੇਖ ਸਕਦੇ ਹੋ ਫੁਲਕਾਰੀ ਵਾਲੀ ਇਹਦੇ ਤੇ embroidery ਕੀਤੀ ਹੋਈ ਆ, ਬਹੁਤ ਹੀ ਸੋਹਣੀ। ਕਲਰਸ ਆਪਸ਼ਨਸ ਇਸ ਵਿੱਚ ਤੁਹਾਨੂੰ ਕਾਫੀ ਮਿਲ ਜਾਣਗੀਆਂ, ਤੁਸੀਂ ਦੇਖ ਰਹੇ ਹੈਗੇ ਹੋ ਸਕਰੀਨ ਦੇ ਉੱਪਰ। ਪ੍ਰਾਈਸ ਮੈਂਸ਼ਨ ਕੀਤੇ ਹੋਏ ਆ ਮੈਂ ਅੱਜ। ਨੈਕਸਟ ਹੈ ਲਿਲਨ ਕਾਟਨ ਦਾ ਫੈਬਰਿਕ ਹੈ, ਫੁੱਲ ਹੈਵੀ ਸੀਕੁਐਂਸ ਵਰਕ ਕੀਤਾ, threadwork ਕੀਤਾ, ਫੁੱਲ ਹੈਵੀ। ਦੇਖੋ ਬਿਲਕੁਲ, ਮਤਲਬ ਤੁਸੀਂ ਸ਼ਰਟ ਬਣਾਓਗੇ ਨਾ, ਇੰਨਾ ਹੈਵੀ ਬਣੇਗਾ ਫਰੰਟ ਐਂਡ ਬੈਕ ਤੋਂ, ਬਹੁਤ ਹੀ ਸੋਹਣਾ। ਇਹ ਪਰ ਮੀਟਰ ਦੇ ਅਕੋਰਡਿੰਗ ਫੈਬਰਿਕ ਰਹਿਣ ਵਾਲਾ ਹੈਗਾ। ਨੈਕਸਟ ਦੇਖੋ, ਬਹੁਤ ਹੀ ਵਧੀਆ ਵੈਲਵਟ ਦੇ, ਮਾਈਕਰੋ ਵੈਲਵਟ ਦੇ ਸਟਾਲਸ ਰਹਿਣ ਵਾਲੇ ਨੇ। ਪੈਚ ਵਰਕ ਕਰਕੇ embroidery ਕੀਤੀ ਹੋਈ ਹੈ ਇਹਨਾਂ ਸਟਾਲ ਦੇ ਉੱਤੇ। ਹੁਣ ਵੈਡਿੰਗ ਸੀਜ਼ਨ ਆ ਗਿਆ ਹੈਗਾ ਤਾਂ ਆਪਾਂ ਸਟਾਲਸ ਨੂੰ ਕਾਫੀ ਯੂਜ਼ ਕਰਦੇ ਹਾਂ, ਵੈਡਿੰਗ ਦੇ ਵਿੱਚ ਯੂਜ਼ ਕਰਦੇ ਹੈਗੇ ਹਾਂ, ਖੁਦ ਦੀ ਮੈਰਿਜ 'ਤੇ ਵੀ ਯੂਜ਼ ਕਰਦੇ ਹਾਂ ਐਂਡ ਬੋਆਇਜ਼ we use ਕਰਦੇ ਆ ਅੱਜ ਕੱਲ੍ਹ ਸਟਾਲਸ ਨੂੰ। ਤਾਂ ਲੜਕੀ ਹੋਵੇ ਜਾਂ ਲੜਕਾ, ਇਹਨਾਂ ਸਟਾਲਸ ਨੂੰ ਆਪਾਂ ਮੈਰਿਜ 'ਤੇ ਬ੍ਰਾਈਡਲ ਯੂਜ਼ ਕਰਦੇ ਹੈਗੇ ਨੇ। ਇਸ ਵਿੱਚ ਤੁਸੀਂ ਕਲਰਸ ਆਪਸ਼ਨਸ ਦੇਖ ਹੀ ਰਹੇ ਹੋ, ਕਾਫੀ ਹੈ। ਇਸ ਵਿੱਚ ਆਪਣੇ ਕੋਲ ਟਵੰਟੀ ਟੂ ਬਾਈ ਡਿਜ਼ਾਈਨ ਮਿਲ ਜਾਣਗੇ ਤੁਹਾਨੂੰ, ਅਲੱਗ-ਅਲੱਗ ਡਿਜ਼ਾਈਨ ਨੇ। ਪ੍ਰਾਈਸ ਸਕਰੀਨ 'ਤੇ ਮੈਂਸ਼ਨ ਹੈ। ਢਾਈ ਮੀਟਰ ਦਾ ਖੁੱਲ੍ਹਾ ਡੁੱਲਾ ਹੋਏਗਾ ਇਹ ਸਟਾਲ ਹੋਏਗਾ ਵੈਲਵਟ ਦਾ। ਨੈਕਸਟ ਹੈ ਨਿਊ ਫੈਬਰਿਕ ਆਇਆ ਜੀ ਇਹ Banana Lycra, ਬਹੁਤ ਹੀ ਸੋਹਣਾ ਫੈਬਰਿਕ ਹੈ। ਕੋਟ ਸੈੱਟ ਬਣਾਉਣ ਲਈ ਹੈ, ਸੂਟਸ ਬਣਾਉਣ ਲਈ ਹੈ, ਸਾੜੀ ਲਈ ਯੂਜ਼ ਕਰ ਸਕਦੇ ਹੋ, ਕਿਸੇ ਵੀ ਤਰੀਕੇ ਨਾਲ ਇਸ ਫੈਬਰਿਕ ਨੂੰ ਤੁਸੀਂ ਯੂਜ਼ ਕਰ ਰਹੇ ਹੋ। ਇਹ ਵੀ ਪਰ ਮੀਟਰ ਦੇ ਅਕੋਰਡਿੰਗ ਫੈਬਰਿਕ ਆ, ਪ੍ਰਾਈਸ ਸਕਰੀਨ ਤੇ ਮੈਂਸ਼ਨ ਕੀਤਾ ਹੋਇਆ। ਕਲਰਸ ਕਾਫੀ ਅੱਛੇ ਆਏ ਆ ਇਸ ਵਿੱਚ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰੇ ਪਿਆਰੇ ਲਾਈਟ ਐਂਡ ਡਾਰਕ ਸਾਰੇ ਹੀ ਆਪਾਂ ਕਲਰਸ ਲੈ ਕੇ ਆਏ। ਔਰੇਂਜ ਹੈ ਦੇਖੋ, ਵਾਈਨ ਕਲਰ ਹੈ, ਲਵੈਂਡਰ ਸ਼ੇਡ ਆ, ਨੈਕਸਟ ਐਵਰਗ੍ਰੀਨ ਕਲਰ ਬਲੈਕ ਹੈਗਾ, ਰੈੱਡ ਕਲਰ ਹੈ, ਪਿੰਕ ਸ਼ੇਡ ਹੈ। ਸੋ ਜਿਨ੍ਹਾਂ ਨੇ ਵੀ ਜਿਹੜਾ ਵੀ ਕਲਰ ਲੈਣਾ ਹੋਇਆ ਲੈ ਸਕਦੇ ਹੋ ਪਰ ਮੀਟਰ ਦੇ ਅਕੋਰਡਿੰਗ। ਨੈਕਸਟ ਹੈਗਾ ਜੀ ਇਹ ਸਿਲਕ ਵੈਲਵਟ ਆਈ ਹੈ, ਬਹੁਤ ਹੀ ਵਧੀਆ। ਇਸ ਵਿੱਚ ਵੀ ਕਲਰ ਕਾਫੀ ਅੱਛੇ ਨੇ। ਇਹ ਤੇਰ੍ਹਾਂ ਸੌ ਦਾ ਸੂਟ, ਪੰਜ ਮੀਟਰ ਦੀ ਕੱਟ ਆਏਗੀ ਸਿਲਕ ਵੈਲਵਟ ਦੀ। ਤੁਸੀਂ ਇਸ ਦੇ ਉੱਪਰ handwork ਕਰਵਾ ਸਕਦੇ ਹੋ, machine work ਕਰਵਾ ਸਕਦੇ ਹੋ, patchwork ਕਰਵਾ ਸਕਦੇ ਹੋ, embroidery ਕਰਵਾ ਸਕਦੇ ਹੋ, ਕਿਸੇ ਵੀ ਟਾਈਪ ਦਾ ਤੁਸੀਂ ਇਸ 'ਤੇ ਜੋ ਵਰਕ ਕਰਵਾਉਣਾ ਚਾਹੁੰਦੇ ਹੋ ਕਰਵਾ ਸਕਦੇ ਹੋ। ਨੈਕਸਟ ਇਹ ਬਹੁਤ ਸੋਹਣਾ ਫੈਬਰਿਕ ਇਹ ਵੀ ਹੈ ਔਰਗੈਂਜ਼ਾ ਦਾ ਅਤੇ ਇਸ 'ਤੇ ਦੇਖੋ ਫੁੱਲ ਵਰਕ ਕੀਤਾ ਹੋਇਆ ਤੁਸੀਂ ਦੇਖ ਰਹੇ ਹੈਗੇ ਹੋ। Boutique style suit, full heavy work ਕੀਤਾ ਹੋਇਆ ਫੈਬਰਿਕ ਦੇ ਉੱਪਰ। ਇਹ ਵੀ ਪਰ ਮੀਟਰ ਦੇ ਅਕੋਰਡਿੰਗ ਆਏਗਾ। ਨੈਕਸਟ ਸੂਟ ਕੁਛ party wear ਸੂਟ ਤੁਹਾਨੂੰ ਮੈਂ ਦਿਖਾਉਣ ਜਾ ਰਹੀ ਹਾਂ। ਇਹ ਆਪਣੇ ਕੋਲ ਤੁਸੀਂ ਐਜ਼ it ਹੀ ਲੈ ਸਕਦੇ ਹੋ, ਜਿਵੇਂ ਦੇਖ ਰਹੇ ਹੈਗੇ ਹੋ ਤੁਸੀਂ। ਤਾਂ ਵੈਡਿੰਗ ਸੀਜ਼ਨ ਆ ਗਿਆ ਹੈ, karwachouth ਆ ਗਿਆ, ਸੋ ਆਪਾਂ ਹੁਣ party wear collection ਦੀ ਵੀਡੀਓਜ਼ ਪਾਉਣੀਆਂ ਸਟਾਰਟ ਕਰ ਦਿੱਤੀਆਂ ਨੇ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਐਂਡ ਡੇਲੀ the video ਜ਼ਰੂਰ ਦੇਖਿਆ ਕਰੋ। ਆਹ ਸੂਟਸ ਦੇਖੋ ਤੁਸੀਂ, ਬਹੁਤ ਹੀ ਸੋਹਣੇ ਨੇ ਆਪਣੇ ਕੋਲ ਫੁੱਲ ਹੈਵੀ। ਥੋੜ੍ਹੀ ਜਿਹੀ ਵੈਰਾਈਟੀ ਮੈਂ ਦਿਖਾਉਣ ਦੀ ਟਰਾਈ ਕਰ ਰਹੀ ਹਾਂ, ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਵੀ ਇਹ ਜੋ ਸਟਾਈਲ ਹੈ ਤੁਸੀਂ ਦੇਖ ਸਕਦੇ ਹੋ, ਇਸ ਤਰ੍ਹਾਂ ਦੇ ਉਹ ਬਹੁਤ ਹੀ ਜ਼ਿਆਦਾ ਸੋਹਣੇ ਸੂਟ ਆਪਣੇ ਕੋਲ ਅਵੇਲੇਬਲ ਨੇ। ਤੁਸੀਂ ਪਰਸਨਲੀ ਮੈਸੇਜ ਕਰਕੇ, WhatsApp 'ਤੇ ਸਾਡੇ ਨਾਲ ਕੰਟੈਕਟ ਕਰਕੇ ਹੋਰ ਆਈਟਮਸ ਤੁਸੀਂ ਦੇਖ ਸਕਦੇ ਹੈਗੇ। ਬਹੁਤ ਹੀ ਸੋਹਣੇ ਸ਼ਿਮਰ ਦੇ ਸੂਟ ਹੈ, ਕਰੇਪ ਦੇ ਸੂਟ ਹੈ, ਨਾਲ ਦੁਪੱਟੇ ਹੈ, ਫੁੱਲ ਹੈਵੀ ਹੈ, ਫਰੰਟ ਹੈਵੀ ਹੈ, ਦੇਖ ਸਕਦੇ ਹੋ ਘੇਰਾ ਵੀ ਹੈਵੀ ਹੈ। ਇਹ ਦੇਖੋ, ਬਿਲਕੁਲ ਨਿਊ ਕਨਸੈਪਟ ਹੈ, ਬਹੁਤ ਹੀ ਸੋਹਣਾ ਬਨਾਰਸੀ ਸ਼ਰਟ ਨਾਲ ਬਹੁਤ ਹੀ ਸੋਹਣਾ ਮੈਚਿੰਗ ਬਾਟਮ ਸੀਗੀ। ਇਹ ਦੇਖੋ, ਵਰਕ ਹੈ ਫੁੱਲ, ਦੁਪੱਟਾ ਫੁੱਲ ਹੈਵੀ, ਸੀਕੁਐਂਸ ਸਾਈਡ ਤੇ ਮਤਲਬ ਵਰਕ ਕੀਤਾ ਹੋਇਆ, ਸੀਕੁਐਂਸ ਸਕੈਲਪਿੰਗ ਕੀਤੀ ਹੋਈ ਹੈ, ਸਾਰਾ ਮਤਲਬ ਸ਼ੀਸ਼ੇ ਲਗਾ ਕੇ ਮਿਰਰ ਵਰਕ ਕੀਤਾ ਹੋਇਆ ਆ। ਦੇਖੋ, ਸ਼ਰਟ ਹੈ, ਬਾਟਮ ਤੇ ਵਰਕ ਹੈ, ਤਾਂ ਨਾਲ ਦੁਪੱਟੇ ਹੈ, ਤਾਂ ਬਹੁਤ ਸੋਹਣਾ ਸੂਟ ਹੈ ਇਹ ਵਾਲੇ ਵੀ। ਹਰ ਇੱਕ ਸੂਟ ਦਾ ਪ੍ਰਾਈਸ ਡਿਫਰੈਂਟ ਆ, ਤਾਂ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ ਅਗਰ ਇਹਨਾਂ 'ਚੋਂ ਕੋਈ ਵੀ ਸੂਟ ਤੁਸੀਂ ਲੈਣਾ ਚਾਹੁੰਦੇ ਜਾਂ ਇਸ ਤਰ੍ਹਾਂ ਦੀ ਕਲੈਕਸ਼ਨ ਦੇਖਣਾ ਚਾਹੁੰਦੇ ਹੋ। ਫੁੱਲ ਹੈਵੀ ਵਰਕ ਕੀਤਾ ਹੋਇਆ, handwork ਕੀਤਾ ਹੋਇਆ, ਤੁਸੀਂ ਦੇਖ ਸਕਦੇ ਹੋ ਕਲੋਜ਼ਅਪ ਤੋਂ। ਫੁੱਲ ਹੈਵੀ ਕੱਟ ਦਾਣੇ ਦਾ ਵਰਕ ਕੀਤਾ, ਸੀਕੁਐਂਸ ਦਾ, ਨਟਸ ਦਾ, ਤਾਂ ਸਾਰਾ ਹੀ ਵਰਕ ਜੋ ਆਪਾਂ ਕੀਤਾ ਹੋਇਆ handwork, ਫੁੱਲ ਹੈਵੀ ਦੁਪੱਟਾ। ਇਹ ਸ਼ਿਮਰ ਦਾ ਹੈਗਾ ਇਹ ਫੈਬਰਿਕ, ਗਲਾਸ ਟਿਸ਼ੂ ਦਾ ਫੈਬਰਿਕ ਵੀ ਆਪਾਂ ਯੂਜ਼ ਕੀਤਾ ਇਸ ਵਿੱਚ। ਦੋ ਤਰ੍ਹਾਂ ਦੇ ਸੂਟ ਬਣੇ ਸੀ ਇਹ। ਤੁਸੀਂ ਗਲਾਸ ਟਿਸ਼ੂ ਐਂਡ ਸ਼ਿਮਰ ਕਿਸੇ ਵੀ ਫੈਬਰਿਕ 'ਤੇ ਇਹਨਾਂ ਸੂਟਸ ਨੂੰ ਰੈਡੀ ਕਰਵਾ ਸਕਦੇ ਹੈਗੇ ਹੋ। ਆਪਾਂ ਹਰ ਤਰ੍ਹਾਂ ਦੇ ਸੂਟ ਰੈਡੀ ਕਰਦੇ ਹਾਂ ਜੀ, handwork ਕਰਦੇ ਹਾਂ, Aariwork ਕਰਦੇ ਹਾਂ, machine work ਕਰਦੇ ਹਾਂ। ਹਰ ਤਰ੍ਹਾਂ ਦਾ ਸੂਟ ਤੁਸੀਂ ਰੈਡੀ ਕਰਵਾ ਸਕਦੇ। ਫੁੱਲ ਹੈਵੀ ਸੂਟ ਹੈ, ਦੇਖੋ ਬਹੁਤ ਹੀ ਪਿਆਰਾ, double shade tie and dye, half dye, light and dark ਦੀ ਕੀਤੀ ਹੋਈ ਹੈ। ਨੈਕਸਟ ਦੇਖੋ, ਬਹੁਤ ਸੋਹਣਾ ਰੈੱਡ ਕਲਰ ਆਪਾਂ ਫੁੱਲ ਹੈਵੀ ਰੈਡੀ ਕੀਤਾ ਹੋਇਆ ਹੈ ਵੀ। ਤਾਂ ਇਹ handwork ਦੇ ਵਿੱਚ ਵੀ ਮਿਲ ਜਾਏਗਾ ਤੁਹਾਨੂੰ, ਥਰੈਡ ਵਰਕ 'ਚ ਵੀ ਮਿਲ ਜਾਏਗਾ। ਅਗਰ ਤੁਹਾਡੇ ਬਜਟ ਘੱਟਦਾ ਹੈਗਾ ਤਾਂ ਤੁਸੀਂ ਇਹ ਸਟਾਈਲ ਜਿਵੇਂ ਆਪਣੇ ਕੋਲ ਥਰੈਡ ਵਰਕ ਦੇ ਵਿੱਚ ਜਾਂ Aariwork, ਜਰੀ ਵਰਕ ਦੇ ਵਿੱਚ ਹੀ ਲੈ ਸਕਦੇ ਹੋ। handwork ਵਾਲੇ ਦਾ ਪ੍ਰਾਈਸ ਜ਼ਿਆਦਾ ਹੋਏਗਾ, ਤੁਹਾਨੂੰ ਪਤਾ ਹੀ ਹੈ, ਜੋ handwork ਕਰਵਾਉਂਦੇ ਨੇ, ਜੋ ਬੁਟੀਕ ਤੋਂ ਆਪਣੇ ਸੂਟ ਰੈਡੀ ਕਰਵਾਉਂਦੇ ਨੇ। ਸੋ ਡਿਜ਼ਾਇਨ ਸੇਮ ਹੁੰਦਾ, ਬਟ ਤੁਸੀਂ ਉਸਨੂੰ ਆਪਣੇ ਬਜਟ ਦੇ ਅਕੋਰਡਿੰਗ ਸਾਡੇ ਤੋਂ ਕਸਟਮਾਈਜ਼ ਕਰਵਾ ਸਕਦੇ ਹੈਗੇ ਹੋ, ਠੀਕ ਹੈ ਜੀ। ਡਿਜ਼ਾਇਨ ਸੂਟ ਦੇ ਦੇਖੋ ਪੰਦਰਾਂ ਹਜ਼ਾਰ, ਵੀਹ ਹਜ਼ਾਰ ਤੱਕ ਦੇ ਤੁਸੀਂ ਮਾਡਲ ਪਿਕ ਤੁਸੀਂ ਦੇਖਦੇ ਹੋ ਇੰਸਟਾ 'ਤੇ, ਤਾਂ ਤੁਸੀਂ ਉਹ ਵਾਲੇ ਸੂਟਸ ਘੱਟ ਬਜਟ ਦੇ, ਆਪਣੇ ਬਜਟ ਦੇ ਵਿੱਚ ਰੈਡੀ ਸਾਡੇ ਤੋਂ ਕਰਵਾ ਸਕਦੇ ਹੋ, ਕਿਉਂਕਿ ਉਸ ਵਿੱਚ ਫੈਬਰਿਕ ਤੁਸੀਂ ਆਪਣੀ ਮਰਜ਼ੀ ਦਾ ਕਰਵਾ ਸਕਦੇ ਹੋ, ਵਰਕ ਥੋੜ੍ਹਾ ਘੱਟ ਕਰਵਾ ਸਕਦੇ ਹੋ, ਦੁਪੱਟੇ 'ਤੇ ਘੱਟ ਕਰਵਾ ਸਕਦੇ ਹੋ, ਕਿਸੇ ਵੀ ਤਰੀਕੇ ਨਾਲ ਕਸਟਮਾਈਜ਼ ਤੁਸੀਂ ਕਰਵਾ ਸਕਦੇ ਹੋ ਸੂਟ। ਦੇਖੋ, ਵਾਈਟ ਕਲਰ ਦਾ ਬਹੁਤ ਸੋਹਣਾ। ਨੈਕਸਟ ਹੈ ਦੇਖੋ ਮਸਲੀਨ ਕਾਟਨ ਦਾ ਸੂਟ, ਨਾਲ ਮਸਲੀਨ ਦਾ ਹੀ ਦੁਪੱਟਾ, ਕੱਟ ਵਰਕ ਕੀਤਾ ਹੋਇਆ, ਸਕੈਲਪਿੰਗ ਕੀਤੀ ਹੋਈ ਹੈ। ਬਹੁਤ ਹੀ ਸੋਹਣਾ ਕਨਸੈਪਟ ਹੈ ਇਹ, ਬਹੁਤ ਹੀ ਪਿਆਰੇ ਜਿਹੇ ਸ਼ੇਡ ਹੈ, ਕਲਰ ਚਾਰਟ ਬਹੁਤ ਅੱਛਾ ਹੈ, ਲਾਈਟ ਸ਼ੇਡ ਬਹੁਤ ਸੋਹਣੇ। ਨੈਕਸਟ ਆ ਦੇਖੋ, ਵਿਚਿਤਰਾ ਸਿਲਕ ਦੇ ਸੂਟ ਹੈਗੇ ਆ, ਇਹ ਵੀ ਬਹੁਤ ਹੀ ਅੱਛੇ ਹੈ। ਬਲੈਕ ਕਲਰ ਹੈ, ਜੋਰਜਟ ਦਾ ਫੈਬਰਿਕ I think ਇਸ ਦਾ।
ਤਾਂ ਕਲਰਸ ਆਪਸ਼ਨਸ ਇਸ ਵਿੱਚ ਵੀ ਤੁਹਾਨੂੰ ਮਿਲ ਜਾਣਗੇ। ਇਹ ਤੁਹਾਡੇ ਬਜਟ ਦੇ ਅੰਦਰ ਰਹਿਣਗੇ ਸੂਟ, ਜਿਵੇਂ ਨੌਂ ਸੌ ਦੀ ਰੇਂਜ ਤੱਕ। ਤਾਂ ਇਸ ਟਾਈਪ ਦੇ ਸੂਟ ਵੀ ਆਪਣੇ ਕੋਲ ਹੈਗੇ ਆ ਜੀ, ਸੱਤ ਸੌ, ਅੱਠ ਸੌ, ਨੌਂ ਸੌ, ਹੈ ਨਾ, ਇਸ ਤਰ੍ਹਾਂ ਦੇ। ਉਸ ਤੋਂ ਬਾਅਦ ਤਾਂ ਤੁਸੀਂ ਜਿੰਨੇ ਬਜਟ ਤੱਕ ਲੈਣਾ ਚਾਹੁੰਦੇ ਹੋ, ਆਪਣੇ ਕੋਲ party wear ਹੈਵੀ ਕਲੈਕਸ਼ਨ ਲੈ ਸਕਦੇ ਹੋ। ਦਸ ਹਜ਼ਾਰ ਦਾ, ਪੰਦਰਾਂ ਹਜ਼ਾਰ ਦਾ, ਬਰਾਈਡਲ ਲਹਿੰਗਾ ਚੋਲੀ, ਕਿਸ ਤਰ੍ਹਾਂ ਦੀ ਡਰੈਸਿਸ ਬਣਵਾਉਣੀਆਂ ਬਣਵਾ ਸਕਦੇ ਹੋ। ਆਹ ਦੇਖੋ, ਬਹੁਤ ਸੋਹਣਾ ਵੈਲਵਟ ਦਾ ਸੂਟ ਹੈ ਜੀ, ਪੈਂਤੀ ਸੌ ਦਾ, ਬਹੁਤ ਹੀ ਵਧੀਆ ਵੈਲਵਟ ਦਾ ਆਲ ਓਵਰ ਸੂਟ ਹੈ, ਨਾਲ ਦੁਪੱਟਾ ਹੈ ਔਰਗੈਂਜ਼ਾ ਦਾ, ਦੁਪੱਟੇ ਨੂੰ ਲੇਸ ਲਗਾ ਕੇ ਦਿੱਤੀ ਜਾਏਗੀ ਤੁਹਾਨੂੰ। ਇਹ ਰੈਡੀਮੇਡ ਕਲੈਕਸ਼ਨ ਵੀ ਆਪਣੇ ਕੋਲ ਹੈਗੀ ਹੈ। ਅਗਰ ਤੁਸੀਂ ਰੈਡੀਮੇਡ ਕਲੈਕਸ਼ਨ ਲਾਈਕ ਕਰਦੇ ਹੈਗੇ ਹੋ ਤਾਂ ਰੈਡੀਮੇਡ ਕਲੈਕਸ਼ਨ ਵੀ ਲੈ ਸਕਦੇ ਹੋ। ਦੇਖੋ ਕਿੰਨਾ ਸੋਹਣਾ colour, coffee shade, copper shade ਦੇ ਵਿੱਚ ਸ਼ਰਟ ਬਣਿਆ ਹੋਇਆ। ਦੇਖੋ ਬੋਟ ਸੋਰੀ, ਨਾਲ ਗਰਾਰਾ ਹੈਗਾ, ਨਾਲ ਦੁਪੱਟਾ ਹੈਗਾ, ਦੁਪੱਟੇ ਤੇ ਵੀ ਵਰਕ ਹੈਗਾ। ਤੁਸੀਂ ਰੈਫਰੈਂਸ ਪਿਕ ਦੇਖ ਹੀ ਰਹੇ ਹੋ, ਮਾਡਲ ਨੇ ਵੀਅਰ ਕੀਤਾ ਹੋਇਆ ਇਸ ਤਰ੍ਹਾਂ ਬਣੇਗਾ। ਤਾਂ ਇਹ ਤੁਸੀਂ ਆਪਣੇ ਸਾਈਜ਼ਸ ਦੇ ਅਕੋਰਡਿੰਗ ਲੈ ਸਕਦੇ ਹੈਗੇ ਹੋ, small, medium, M medium, L ਤੇ large, extra large, double X L, triple X L, free size, free size ਤੱਕ ਵੀ ਹੁੰਦੇ ਆ ਆਪਣੇ ਕੋਲ। ਗਾਊਨ ਵੀ ਮਿਲ ਜਾਣਗੇ। ਤੁਸੀਂ ਜੋ ਰੈਂਟ 'ਤੇ ਲੈਂਦੇ ਹੋ ਨਾ ਡਰੈਸਿਸ ਵਗੈਰਾ, ਤਾਂ ਉਵੇਂ ਦੀਆਂ ਡਰੈਸਿਸ ਤੁਸੀਂ ਖੁਦ ਪਰਚੇਜ਼ ਕਰ ਸਕਦੇ ਹੋ ਆਪਣੇ ਬਜਟ ਦੇ ਅੰਦਰ ਵਿੱਚ ਜੀ। ਪੰਦਰਾਂ ਸੌ ਤੱਕ ਦੇ ਵਿੱਚ ਵਿੱਚ ਤੁਸੀਂ ਐਵੇਂ ਦੀਆਂ ਡਰੈਸਿਸ ਸਾਡੇ ਕੋਲੋਂ ਲੈ ਸਕਦੇ ਹੈਗੇ ਹੋ। ਬਾਰਾਂ ਸੌ, ਤੇਰਾਂ ਸੌ, ਚੌਦਾਂ ਸੌ, ਪੰਦਰਾਂ ਸੌ ਦੇ ਬਜਟ ਤੱਕ ਤੁਸੀਂ ਐਵੇਂ ਦੀਆਂ ਡਰੈਸਿਸ ਖੁਦ ਪਰਚੇਜ਼ ਕਰ ਸਕਦੇ ਹੈਗੇ ਹੋ। ਗਾਊਨ ਲੈ ਸਕਦੇ ਹੋ, ਲਹਿੰਗਾ ਚੋਲੀ ਲੈ ਸਕਦੇ ਹੋ, ਸਾੜੀਜ਼ ਵੀ ਹੁੰਦੀਆਂ, ਬਨਾਰਸੀ ਸਾੜੀਜ਼ ਵੀ ਹੁੰਦੀਆਂ। ਆਪਣੇ ਕੋਲ ਹਰ ਤਰ੍ਹਾਂ ਦੀ ਕਲੈਕਸ਼ਨ ਅਵੇਲੇਬਲ ਆ। ਤਾਂ ਤੁਸੀਂ ਕਿਸੇ ਵੀ ਤਰ੍ਹਾਂ ਦੀ ਕਲੈਕਸ਼ਨ ਲੈਣ ਲਈ ਸਾਨੂੰ ਜੁਆਇਨ ਕਰ ਸਕਦੇ ਹੋ WhatsApp 'ਤੇ। ਸਾਡੇ ਅਲੱਗ-ਅਲੱਗ ਗਰੁੱਪ ਹੈ, ਜੁਐਲਰੀ ਗਰੁੱਪ ਹੈ, ਹੈਂਡਬੈਗ ਗਰੁੱਪ ਹੈ, ਜੁਆਇਨ ਕਰ ਸਕਦੇ ਹੋ। Thank you.